ਮਿੱਤਰੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਤੇ ਲਓ ਵੀ ਮੇਰੇ ਆਪਣੇ ਭਰਾ ਆਏ ਆ, ਯਾਨੀ ਕਿ ਸਾਰੇ ਹਨਾ ਕੇਜੀਸੀ ਖਿਆਲਾ ਗੁਰਸ ਕੈਰੀਅਰ ਵਾਲੇ ਭਰਾ ਸਾਰੇ ਆਏ ਆ। ਤੇ ਬੰਦੇ ਤੁਹਾਨੂੰ ਪਤਾ ਹੀ ਆ ਕਿ ਪੂਰੇ ਧੱਕੜ ਆਏ ਸਾਰੇ ਜਿੰਨੇ। ਤੇ ਮਤਲਬ ਬਾਈ ਉਹਨਾਂ ਨੇ ਸੇਵੀਆਂ ਬਣਾ ਕੇ ਲੈ ਕੇ ਆਏ ਆ ਬਾਈ, ਬਹੁਤ ਘੈਂਟ ਬਣਾਈਆਂ ਨੇ। ਤੇ ਜਦੋਂ ਢੱਕਣ ਖੋਲਿਆ ਤੇ ਕਿਆ ਲਾਚੀਆਂ ਲੂਚੀਆਂ ਪਾ ਕੇ ਬਹੁਤ ਵਧੀਆ ਬਣਾਈਆਂ ਹੋਈਆਂ ਨੇ। ਤੇ ਅਸੀਂ ਆਏ ਸੀਗੇ ਜੰਮੂ ਤੇ ਗੱਡੀ ਭਰਨ ਆ ਰਹੇ ਸੀਗੇ, ਤੇ ਬਾਈ ਉਹਨਾਂ ਦੀ ਗੱਡੀ ਵੀ ਮਤਲਬ ਕਿ ਘੋੜਾ ਵਾ, ਤੇ ਬਾਈ ਹੁਣੀ ਵੀ ਉਰੇ ਬੜੀ ਬ੍ਰਾਹਮਣਾ ਭਰਨ ਵਾਸਤੇ ਆਏ ਹੋਏ ਸੀਗੇ। ਤੇ ਬਾਈ ਦਾ ਨਾਮ ਹੈਗਾ ਜੀ ਗੋਪੀ, ਤੇ ਤੁਹਾਡਾ ਨਾਮ?
ਜੱਸੀ ਬਾਈ।
ਜੱਸੀ ਬਾਈ। ਤੇ ਲਓ ਵੀ ਮਿੱਤਰੋ, ਤੇ ਬਾਈ ਉਹਨਾਂ ਨੇ ਕਿਵੇਂ ਨਾ ਕਿਵੇਂ ਕੀਤਾ ਕੰਟੈਕਟ, ਇਹ ਹੁੰਦਾ ਪਿਆਰ ਹਨਾ। ਤੇ ਕੋਈ ਲੈਣਾ ਨਹੀਂ ਬਾਈ ਉਹਨਾਂ ਨੇ ਮੇਰੇ ਤੋਂ ਕੁਝ ਹੋਰ ਨਹੀਂ, ਕੋਈ ਉਹ ਨਹੀਂ ਹੈਗਾ ਹਨਾ। ਸਪੈਸ਼ਲ ਪਹਿਲਾਂ ਤਾਂ ਗਰਮ ਗਰਮ ਸੇਵੀਆਂ ਬਣਾ ਕੇ ਲੈ ਕੇ ਆਏ ਆ, ਤੇ ਦੂਜਾ ਬਾਈ ਇੱਕ ਪਿਆਰ ਆ, ਆਪਦੀ ਗੱਡੀ ਛੱਡ ਕੇ ਮਿਲਣ ਆਏ ਆ। ਤੇ ਨਾ ਮੈਂ ਉਹ ਗੱਲ ਨਹੀਂ, ਨਾ ਕੋਈ ਫੀਲਿੰਗ ਆ ਵਿੱਚ ਸਟਾਰਾਂ ਵਾਲੀ ਸਾਡੇ, ਨਾ ਕੋਈ ਹੋਰ, ਇੱਕ ਡਰਾਈਵਰ ਭਰਾ ਵਾ ਬਾਈ। ਜਿਹੜੇ ਲੱਤਾਂ ਖਿੱਚਦੇ ਆ ਨਾ, ਉਹ ਲੱਤਾਂ ਜਿਨ੍ਹਾਂ ਨੇ ਖਿੱਚਣੀਆਂ ਉਹ ਖਿੱਚੀ ਜਾਣ। ਜਦੋਂ ਵੱਡੇ ਭਰਾ ਸਿਰ ਤੇ ਹੋਣ ਨਾ ਇਹੋ ਜਿਹੇ ਤੇ ਮੋਢੇ ਤੇ ਹੱਥ ਰੱਖਿਆ ਹੋਵੇ, ਤਾਂ ਬਾਈ ਫੇਰ ਜਿੱਥੇ ਤੱਕ ਮਰਜ਼ੀ ਲਈ ਚੱਲੋ ਤੇ ਪਿੱਛੇ ਨਹੀਂ ਹਟਦੇ। ਤੇ ਜਿੱਦਾਂ ਹੀ ਹੁਣ ਪ੍ਰੀਤ ਖੜਾ ਹੋਇਆ ਆਪਣਾ ਵੋਟਾਂ ਦੇ ਵਿੱਚ ਤੇ ਆਪਣੇ ਮਹਿਕਮੇ ਨੇ ਪਾਰਟੀ ਬਣਾਈ ਹੈ, ਤੇ ਬਾਈ ਆਪਾਂ ਨੂੰ ਫੁੱਲ ਸਪੋਰਟ ਕਰਨੀ ਚਾਹੀਦੀ ਹੈ। ਤੇ ਜਿਹੜੇ ਲੱਤਾਂ ਖਿੱਚਣ ਵਾਲੇ ਇਹਨਾਂ ਨੂੰ ਧੱਕੇ ਖਾਣ ਦੋ। ਤੇ ਜਦੋਂ ਇਹੋ ਜਿਹੇ ਪਿਆਰ ਕਰਦੇ ਆ, ਦੇਖੋ ਇਹ ਪਿਆਰ ਹੁੰਦਾ, ਹੋਰ ਕੁਝ ਨਹੀਂਗਾ। ਤੇ ਬਾਈ ਉਹਨਾਂ ਨੇ ਸੇਵੀਆਂ ਬਣਾ ਕੇ ਲਿਆਂਦੀਆਂ ਆਪਣੇ ਵਾਸਤੇ, ਤੇ ਹੁਣ ਆਪਾਂ ਖਾਵਾਂਗੇ ਤੇ ਬਾਕੀ ਫਿਰ ਤੁਹਾਨੂੰ ਖਾ ਕੇ ਦੱਸਾਂਗੇ, ਕਿਉਂਕਿ ਬਾਈ ਉਹ ਢੱਕਣ ਖੋਲਿਆ ਉਹਦੀ ਮਹਿਕਾਂ ਮਾਰਨ ਲੱਗ ਗਿਆ ਸੀ। ਕਿਉਂ ਵੀਰੇ? ਠੀਕ ਹੈ ਨਾ?
ਸਹੀ ਗੱਲ ਆ ਬਾਈ, ਸਹੀ ਗੱਲ ਆ।
ਤੇ
ਵਧੀਆ ਬਣਾ ਕੇ ਲੈ ਕੇ ਆਏ ਬਾਈ।
ਹਾਂ, ਸਪੈਸ਼ਲ।
ਸਪੈਸ਼ਲ ਬਾਈ ਨੂੰ ਆ।
ਤੇ ਜਿਹੜੀ ਹੁਣ ਬਾਈ ਇੱਕ ਹੋਰ ਗੱਲ, ਆਪਣੀ ਹੁਣ ਪਾਰਟੀ ਬਣੀ ਹੈ ਤੇ ਕਿਵੇਂ ਓਕੇ ਕੰਮ ਪੂਰਾ ਵਧੀਆ ਕੀਤਾ ਹੈ?
ਓਕੇ ਬਾਈ, ਜਮਾ ਬਾਈ, ਜਮਾ ਓਕੇ ਓਕੇ ਬਾਈ,
ਜਮਾ ਓਕੇ ਆ ਬਾਈ, ਓਕੇ ਜਮਾ ਓਕੇ।
ਫੁੱਲ ਸਪੋਰਟ ਆ ਐਤਕੀ,
ਹਾਂ ਜਮਾ ਫੁੱਲ ਸਪੋਰਟ ਆ ਬਾਈ ਜਮਾ।
ਓਕੇ ਫੁੱਲ ਫੁੱਲ ਬਾਈ।
ਫੁੱਲ ਸਪੋਰਟ ਆ ਬਾਈ, ਕਿਉਂਕਿ ਅੱਜ ਕੱਲ ਆ ਗਈ ਆ ਯੰਗ ਜਨਰੇਸ਼ਨ ਹਨਾ, ਤੇ ਬਹੁਤ ਫਰਕ ਪੈ ਗਿਆ।
ਦੇਖ ਲਿਆ ਬਾਈ, ਹੁਣ ਤਾਂ ਸਭ ਨੂੰ ਦੇਖ ਲਿਆ, ਬਸ ਇੱਕ ਆਪਣਾ ਮਹਿਕਮਾ ਇਹ ਸਹੀ ਹੋ ਜੇ ਨਾ ਤੇ ਸਹੀ ਹੈਗਾ, ਕੁਛ ਨਾ ਕੁਛ ਪਤਾ ਲੱਗ ਜੇ ਇਹਨਾਂ ਨੂੰ ਵੀ ਠੀਕ ਹੈ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਸੋ ਬਾਈ ਹੁਣ ਦੱਬ ਕੇ ਸਪੋਰਟ ਕਰਨੀ ਆ ਆਪਾਂ। ਤੇ ਬਾਕੀ ਜਿਹੜੇ ਕਹਿੰਦੇ ਨੇ ਕਿ ਉਹ ਫਲਾਨਾ ਕਰਦੇ ਆ ਵੀਡੀਓ, ਬੋਲਦੇ ਆ ਬੋਲਦੇ ਆ, ਬੋਲਣਾ ਵੀ ਬਾਈ ਕਿਸੇ ਨੂੰ ਹੀ ਆਉਂਦਾ ਹੁੰਦਾ, ਠੀਕ ਹੈ। ਤੇ ਇਹੋ ਜਿਹੇ ਭਰਾ ਸਾਡੇ ਨਾਲ ਖੜੇ ਆ ਜਿਹੜੇ ਇੱਕ ਆਵਾਜ਼ ਮਾਰਾਂਗੇ ਭੱਜੇ ਆਉਂਦੇ ਆ। ਤੇ ਮਿੱਤਰੋ ਫੁੱਲ ਸਪੋਰਟ ਆ ਮਹਿਕਮੇ ਨੂੰ, ਜਦੋਂ ਮਰਜ਼ੀ ਜਿੱਥੇ ਮਰਜ਼ੀ ਯਾਦ ਕਰ ਲਿਓ, ਖੜੇ ਆ। ਲਵ you all ਬਾਈ। ਤੇ ਹੁਣ ਅਸੀਂ ਲਈਏ ਸੇਵੀਆਂ ਦੇ ਨਿਆਰੇ, ਕਿਉਂਕਿ ਸਵੇਰ ਦਾ ਕੋਈ ਖਾਦਾ ਪੀਤਾ ਨਹੀਂਗਾ, ਤੇ ਕਹਿੰਦੇ ਆ ਨਾ ਕਿ ਸੇਵੀਆਂ ਹੀ ਖਾਣੀਆਂ ਸੀ ਤੇ ਆ ਗਈਆਂ ਆਪਣੇ ਕੋਲੇ।
ਸਹੀ ਗੱਲ ਆ।
ਹੋਰ ਗੋਪੀ ਵੀਰੇ ਕੁਝ ਕਹਿਣਾ ਚਾਹੁੰਦੇ ਆ?
ਨਹੀਂ ਨਹੀਂ ਬਾਈ,
ਓਕੇ।
ਆਈਡੀ ਦੱਸ ਦੇ ਆਪਦੀ ਕੀ ਆ ਨਾਲੇ।
ਗੁਰਪ੍ਰੇਮ ਸਿੰਘ ਧਾਲੀਵਾਲ ਬਾਈ।
ਹਾਂ, ਗੁਰਪ੍ਰੇਮ ਸਿੰਘ ਨਾਮ ਤੇ ਬਾਈ ਧਾਲੀਵਾਲ, ਸੱਚ ਗੁਰਪ੍ਰੇਮ ਸਿੰਘ ਧਾਲੀਵਾਲ ਬਾਈ ਦੀ ਆਈਡੀ ਆ, ਉਹ ਵੀ ਫੋਲੋ ਕਰ ਲਓ ਤੇ ਖਿੱਚ ਕੇ ਰੱਖੋ। ਅੱਜ ਕੱਲ ਤਾਂ ਵੈਸੇ ਮੁੰਡਿਆਂ ਨੇ ਬਹੁਤ ਧੱਕ ਪਾ ਰੱਖੀ ਆ ਬਾਈ ਸਾਰਿਆਂ ਨੇ। ਤੇ ਹੁਣ ਅਸੀਂ ਜਿਹੜਾ ਆਪਦਾ ਪੇਟ ਪੂਜਾ ਕਰ ਲਈਏ, ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਤੇ ਪਾਰਟੀ ਨੂੰ ਬਾਈ ਦੱਬ ਕੇ ਸਪੋਰਟ ਕਰਨੀ ਆ। ਤੇ ਜਿੰਨੇ ਵੀ ਭਰਾ ਹੁਣ ਮਿਲਿਆ ਕਰਨਗੇ ਆਪਾਂ ਸਾਰੇ ਪਾਰਟੀ ਨੂੰ ਚਾਹਣ ਵਾਲੇ ਆ, ਤੇ ਆਪਾਂ ਆਪਦੀ ਪਾਰਟੀ ਦਾ ਪ੍ਰਚਾਰ ਕਰਨਾ, ਨਾ ਸਾਨੂੰ ਕੋਈ ਲਾਲਚ ਆ, ਨਾ ਸਾਨੂੰ ਕਿਸੇ ਪਾਰਟੀ ਵਾਲੇ ਨੇ ਪੈਸਾ ਦਿੱਤਾ, ਉਹ ਨਾ ਅਸੀਂ ਆਪਦੀ ਕੋਈ ਵਿਊ ਬਿਆਨ ਲੈਣ ਦੇ ਚੱਕਰ ਚ ਪਾਉਂਦੇ ਪਏ ਆ। ਇਹ ਤਾਂ ਬਈ ਸਾਡਾ ਮਹਿਕਮਾ ਤਾਂ ਉਹ ਆ, ਇੰਜੋਏ ਕਰਦੇ ਆ ਅਸੀਂ ਤਾਂ ਆਪਦਾ ਵੀਡੀਓ ਵੀ ਇੰਜੋਏ ਨੂੰ ਪਾਉਂਦੇ ਆ, ਤੇ ਕੋਈ ਸਾਨੂੰ ਲੈਣਾ ਦੇਣਾ ਨਹੀਂ ਕਿਸੇ ਨਾਲ, ਅਸੀਂ ਆਪਦੇ ਬਸ ਮਹਿਕਮੇ ਨੂੰ ਸਪੋਰਟ ਕਰਦੇ ਹਾਂ। ਲਵ you all ਸਾਰਿਆਂ ਨੂੰ।